ਲੁਧਿਆਣਾ ਦੇ ਇੱਕ ਨਿੱਜੀ ਨਰਸਿੰਗ ਹੋਮ ਦੇ ਵਿੱਚ ਪੱਥਰੀ ਦਾ ਇਲਾਜ ਕਰਵਾਉਣ ਆਈ ਇੱਕ ਮਹਿਲਾ, ਜਿਸ ਦੀ ਕਿ ਇਲਾਜ ਦੇ ਦੌਰਾਨ ਮੌਤ ਹੋ ਗਈ ਹੈ, ਜਿਸ ਕਰਕੇ ਉਸ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਨਰਸਿੰਗ ਹੋਮ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ। ਤੇ ਮਹਿਲਾ ਦੇ ਪੁੱਤ ਦਾ ਇਹ ਕਹਿਣਾ ਹੈ ਕਿ ਉਹ ਬੀਤੇ ਦਿਨ ਆਪਣੀ ਮਾਂ ਨੂੰ ਪੱਥਰੀ ਦੇ ਇਲਾਜ ਦੇ ਲਈ ਨਿੱਜੀ ਨਰਸਿੰਗ ਹੋਮ ਦੇ ਵਿੱਚ ਲਿਆਏ ਸੀ ਤੇ ਇੱਥੇ ਲਿਆਉਣ ਤੋਂ ਬਾਅਦ ਡਾਕਟਰਾਂ ਦੇ ਵੱਲੋਂ ਉਹਨਾਂ ਦਾ ਚੈੱਕਅਪ ਕਰਨ ਤੋਂ ਤੁਰੰਤ ਬਾਅਦ ਹੀ ਆਪਰੇਸ਼ਨ ਕਰਨ ਦੀ ਗੱਲ ਕੀਤੀ ਗਈ, ਜਿਸ ਦੇ ਲਈ ਉਹਨਾਂ ਨੇ ਹਾਂ ਕਰ ਦਿੱਤੀ। ਕੁਝ ਦੇਰ ਬਾਅਦ ਆਪਰੇਸ਼ਨ ਹੋਇਆ ਤੇ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਆਪਰੇਸ਼ਨ ਥੀਏਟਰ ਤੋਂ ਬਾਹਰ ਲਿਆਂਦਾ ਗਿਆ ਤੇ ਉਹਨਾਂ ਦੀ ਸਟਾਫ ਦੇ ਵੱਲੋਂ ਮਰੀਜ਼ ਦੀ ਦੇਖਭਾਲ ਸਹੀ ਢੰਗ ਦੇ ਨਾਲ ਨਹੀਂ ਕੀਤੀ ਗਈ ਹੈ। ਇਸੇ ਕਰਕੇ ਉਹਨਾਂ ਦਾ ਕਹਿਣਾ ਹੈ ਕਿ ਮਹਿਲਾ ਨੇ ਦਮ ਤੋੜ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਨਰਸਿੰਗ ਹੋਮ ਦੇ ਵਿੱਚ ਕੰਮ ਕਰਨ ਵਾਲੀਆਂ ਨਰਸਾਂ ਤੇ ਡਾਕਟਰਾਂ ਦੇ ਵੱਲੋਂ ਉਹਨਾਂ ਦੇ ਮਰੀਜ਼ ਦੇ ਪ੍ਰਤੀ ਲਾਪਰਵਾਹੀ ਵਰਤੀ ਗਈ ਹੈ, ਜਿਸ ਕਰਕੇ ਮਰੀਜ਼ ਦੀ ਜਾਨ ਗਈ ਹੈ ਤੇ ਹੁਣ ਉਹ ਨਰਸਿੰਗ ਹੋਮ ਉੱਤੇ ਕਾਰਵਾਈ ਕਰਾਉਣੀ ਚਾਹੁੰਦੇ ਨੇ। ਉਧਰ ਦੂਜੇ ਪਾਸੇ ਧਰਨਾ ਪ੍ਰਦਰਸ਼ਨ ਹੋਣ ਤੋਂ ਬਾਅਦ ਮੌਕੇ ਤੇ ਪੁਲਿਸ ਪਹੁੰਚਦੀ ਹੈ, ਮਾਮਲੇ ਨੂੰ ਠੰਡਾ ਕਰਵਾਇਆ ਗਿਆ ਹੈ ਤੇ ਨਾਲ ਹੀ ਨਾਲ ਨਰਸਿੰਗ ਹੋਮ ਦੇ ਸੀਨੀਅਰ ਡਾਕਟਰ ਵੱਲੋਂ ਵੀ ਪੂਰਾ ਮਾਮਲਾ ਜਾਣਿਆ ਗਿਆ, ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਇਲਾਜ ਦੇ ਵਿੱਚ ਕੋਈ ਵੀ ਲਾਪਰਵਾਹੀ ਨਹੀਂ ਵਰਤੀ ਗਈ ਹੈ। ਫਿਲਹਾਲ ਹੁਣ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ।
ਮੈਂ ਸਭ ਤੋਂ ਪਹਿਲੇ ਲੁਧਿਆਣਾ ਦਾ ਇੱਕ ਜ਼ਿੰਮੇਵਾਰ ਨਾਗਰਿਕ ਹਾਂ। ਉਸ ਤੋਂ ਬਾਅਦ ਮੈਂ ਭਾਰਤੀ ਜਨਤਾ ਪਾਰਟੀ ਪੰਜਾਬ ਦਾ ਯੂਥ ਦਾ ਪ੍ਰਵਕਤਾ ਵਾਂ। ਜਦੋਂ ਮੈਨੂੰ ਇੱਕ ਭਾਈ ਸਾਹਿਬ ਦਾ ਫੋਨ ਆਇਆ ਕਿ ਸਾਡੇ ਕੋਲ ਇੱਕ ਕਰਮਚਾਰੀ ਕੰਮ ਕਰਦਾ ਹੈ, ਜਿਹਨੇ ਆਪਣੀ ਮਾਂ ਦਾ ਪੱਥਰੀ ਦਾ ਉਹ ਇਲਾਜ ਕਰਾਉਣ ਵਾਸਤੇ ਕੱਲ੍ਹ ਇੱਥੇ ਆਪਣੀ ਮਦਰ ਐਡਮਿਟ ਕਰਾਈ ਕਿ ਪੱਥਰੀ ਦਾ ਇਲਾਜ ਹੋ ਸਕੇ। ਇਹਨਾਂ ਨੇ ਡਾਕਟਰਾਂ ਨੇ ਉਹਨੂੰ ਆਸ਼ਵਾਸਨ ਦਿੱਤਾ ਕਿ ਇੱਥੇ ਅਸੀਂ ਅ, ਇੱਕ ਦੋ ਦਿਨ ਐਡਮਿਟ ਕਰਾਂਗੇ, ਪੱਥਰੀ ਦਾ ਪਿੱਤਾ ਜਿਹੜਾ ਪੱਥਰੀ ਜਿੱਥੇ ਫਸੀ ਹੋਈ ਆ, ਅਸੀਂ ਪਿੱਤਾ ਕੱਢ ਦਾਂਗੇ, ਤੁਹਾਡੀ ਮਾਂ ਜਲਦ ਤੋਂ ਜਲਦ ਇੱਥੋਂ ਰੈਫਰ ਕਰ ਛੁੱਟੀ ਕਰ ਦਾਂਗੇ। ਉਸ ਤੋਂ ਬਾਅਦ ਰਾਤ ਨੂੰ ਬਾਰਾਂ ਵਜੇ ਡਾਕਟਰ ਚੈੱਕ ਕਰਕੇ ਗਏ ਕਿ ਮ- ਇਹ ਤੁਹਾਡੀ ਮਦਰ ਸਭ ਠੀਕ ਹੈ, ਪੈਂਤੀ ਹਜ਼ਾਰ ਰੁਪਇਆ ਲੱਗੇਗਾ। ਇਹਨਾਂ ਨੇ ਇਮੀਡੀਏਟਲੀ ਦਸ ਹਜ਼ਾਰ ਰੁਪਇਆ ਜਮ੍ਹਾਂ ਕਰਵਾ ਦਿੱਤਾ। ਇਹਨਾਂ ਨੇ ਜਦੋਂ ਦਸ ਹਜ਼ਾਰ ਰੁਪਇਆ ਜਮ੍ਹਾਂ ਕਰਵਾਇਆ ਤੇ ਇਹਨਾਂ ਨੇ ਕਿਹਾ ਕਿ ਪੱਚੀ ਹਜ਼ਾਰ ਹੋਰ ਲੈ ਕੇ ਆਓ, ਤੁਹਾਡੀ ਮਾਂ ਦਾ ਆਪਰੇਸ਼ਨ ਫਿਰ ਹੋਏਗਾ। ਚਲੋ, ਇਹਨਾਂ ਨੇ ਆਪਰੇਸ਼ਨ ਕਰ ਦਿੱਤਾ, ਉਹਨਾਂ ਨੇ ਪੈਸੇ ਕੁਝ ਜਮ੍ਹਾਂ ਕਰਵਾਏ। ਉਸ ਤੋਂ ਬਾਅਦ ਕੀ ਹੋਇਆ, ਰਾਤੀ ਦੋ ਵਜੇ ਇਹਨਾਂ ਦੀ ਨਰਸ ਚੈੱਕ ਕਰਨ ਆਈ ਕਿ ਸਭ ਠੀਕ ਹੈ, ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈ। ਚਾਰ ਵਜੇ ਡਾਕਟਰਾਂ ਦਾ ਕੰਮ ਹੁੰਦਾ, ਜਦੋਂ ਕੋਈ ਪੇਸ਼ੈਂਟ ਅਸੀਂ ਐਡਮਿਟ ਕਰਦੇ ਆ, ਉਹਦਾ ਬੀਪੀ ਚੈੱਕ ਕਰਨਾ, ਉਹਦੀ ਸ਼ੂਗਰ ਚੈੱਕ ਕਰਨਾ, ਉਹਦਾ ਬਲੱਡ ਟੈਸਟ ਕਰਨਾ, ਉਹਨੂੰ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਹੈ, ਤਦ ਆਪਰੇਸ਼ਨ ਕਰਦੇ ਆ। ਲੇਕਿਨ ਇਹਨਾਂ ਦੀ ਅਣਗਹਿਲੀ ਕਰਕੇ ਅੱਜ ਇਸ ਬੱਚੇ ਦੀ ਮਾਂ ਇਸ ਦੁਨੀਆ ਤੇ ਨਹੀਂ ਰਹੀ, ਜੋ ਕਿ ਬੜੀ ਹੀ ਮੰਦਭਾਗੀ ਘਟਨਾ ਹੈ। ਮੈਂ ਇਹਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਤੇ ਪ੍ਰਸ਼ਾਸਨ ਨੂੰ ਤੇ ਲੁਧਿਆਣੇ ਦੇ ਡੀਸੀ ਸਾਹਿਬ ਨੂੰ ਔਰ ਪੁਲਿਸ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਦਾ, ਇਹ ਡਾਕਟਰ ਸਾਹਿਬ ਤੇ ਜਿਹੜੀ ਬਣਦੀ ਕਾਰਵਾਈ ਹੈ ਜਲਦ ਤੋਂ ਜਲਦ ਕੀਤੀ ਜਾਵੇ। ਤੇ ਜਦੋਂ ਚਾਰ ਵਜੇ ਰਾਤੀ ਇਹਦੀ ਮਦਰ ਦੀ ਡੈਥ ਹੋਈ ਤੇ ਮੁੰਡੇ ਨੇ ਆਪਣੀ ਮਦਰ ਨੂੰ ਇਹ ਹੱਥ ਲਾਇਆ ਤੇ ਉਹਦਾ ਸਰੀਰ ਠੰਡਾ ਹੋ ਚੁੱਕਾ ਸੀ। ਤੇ ਜਦੋਂ ਸਰੀਰ ਠੰਡਾ ਹੋ ਗਿਆ, ਇਹਨੇ ਜਾ ਕੇ ਨਰਸ ਨੂੰ ਉਠਾਇਆ। ਨਰਸਾਂ, ਡਾਕਟਰ, ਸਟਾਫ ਸਭ ਸੁੱਤੇ ਪਏ ਸੀਗੇ। ਤੇ ਜਦੋਂ ਸੌਣ ਦੇ ਬਾਵਜੂਦ ਇਹਨਾਂ ਨੇ ਕਿਹਾ ਕਿ ਮੇਰੀ ਮਾਂ ਨੂੰ ਦੇਖੋ, ਮੈਨੂੰ ਲੱਗਦਾ ਮੇਰੀ ਮਾਂ ਨੂੰ ਕੁਝ ਹੋ ਗਿਆ। ਲੇਕਿਨ ਇਹਨਾਂ ਨੇ ਕਹਿੰਦੇ ਕੋਈ ਗੱਲ ਨਹੀਂ, ਦੇਖਤੇ ਹੈ, ਦਿਖਾਤੇ ਹੈ, ਕਰਤੇ ਹੈ, ਕਰਾਤੇ ਹੈ। ਉਸ ਤੋਂ ਬਾਅਦ ਇਹਨਾਂ ਨੇ ਡਾਕਟਰ ਬੁਲਾਇਆ, ਕਹਿੰਦੇ ਜੀ इन हमको लगता है इनको ਹਾਰਟ ਅਟੈਕ ਹੋ ਗਿਆ। ਇੱਦਾਂ ਕਿੱਦਾਂ ਹਾਰਟ ਅਟੈਕ ਹੋ ਗਿਆ? ਇੱਕ ਬੰਦਾ ਆਪਣੀ ਮਦਰ ਨੂੰ ਇਲਾਜ ਕਰਾਉਣ ਵਾਸਤੇ ਇੱਥੇ ਹਸਪੀਟਲ ਭੇਜਦਾ ਪਿਆ ਤੇ ਇਹ ਗੱਲ ਕਹਿ ਰਿਹਾ ਕਿ ਹਾਂ ਵੀ ਮੇਰੀ ਮਾਂ ਦਾ ਪੱਥਰੀ ਦਾ ਆਪਰੇਸ਼ਨ ਕਰ ਦਿਓ, ਤੇ ਇਹਨਾਂ ਨੇ ਸਿਰਫ ਇੱਕ ਪ੍ਰਵਾਸੀ ਆ ਦੇ ਮਗਰ ਕੋਈ ਖੜੂਗਾ ਨਹੀਂ, ਇਹਨਾਂ ਨੇ ਉਹਨਾਂ ਦੀ ਜਿੰਦੀ ਜਾਗਦੀ ਮਾਂ ਮਾਰ ਦਿੱਤੀ। ਮੈਂ ਪ- ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ, ਇਹ ਡਾਕਟਰ ਸਾਹਿਬ ਤੇ ਜਿਹੜੀ ਬਣਦੀ ਕਾਰਵਾਈ ਹੈ, ਉਹ ਜਲਦ ਤੋਂ ਜਲਦ ਕੀਤੀ ਜਾਵੇ। ਦੁਨੀਆ ਦੇ ਵਿੱਚ ਪੈਸਾ, ਧਨ, ਦੌਲਤ, ਸ਼ੋਹਰਤ, ਅਹੁਦੇ ਸਭ ਕੁਝ ਵਾਪਸ ਆ ਸਕਦੇ ਆ, ਲੇਕਿਨ ਜਦੋਂ ਇਸ ਕਿਸੇ ਪਰਿਵਾਰ ਦਾ ਜੀ ਜਾਂਦਾ, ਉਹ ਕਦੀ ਵਾਪਸ ਨਹੀਂ ਆਉਂਦਾ।
मम्मी कहता है ऐसा ऐसा हो गया, क्या करूँ यार, जल्दी आ जाओ बोला। फिर आया।
हाँ, पर्चा दर्ज करना, दर्ज करो जी।
फिर इधर इधर बैठाया उन लोग को। फिर उसके बाद बोला डॉक्टर साहब आए साढ़े सात बजे। उसके बाद चेक किया अंदर, उसके बाद अंदर से चेक करके आने के बाद वो तो मर गया बोल रहा है। ऐसा थोड़ी होता है।
आप क्या आपकी क्या मांग है? आप आप क्या चाहते
मेरे को तो चाहिए सर, पाँच लाख रुपया चाहिए कैसे भी करके, मेरे को चाहिए तो चाहिए।
कार्रवाई भी हो।
कार्रवाई चाहिए, कार्रवाई भी चाहिए, पाँच लाख रुपया चाहिए मेरे को।
चल ठीक। ਬਾਹਰ ਧਰਨਾ ਲੱਗਾ ਹੈ, ਕੀ ਕਹਿਣਾ ਚਾਹੋਗੇ ਉਸ ਬਾਰੇ?
ਧਰਨਾ ਤਾਂ ਤੁਹਾਨੂੰ ਪਤਾ ਹੀ ਹੈ ਕਿੱਦਾਂ ਕਿਉਂ ਲੱਗਦੇ ਆ।
ਜੀ।
ਹੂੰ ਜਦੋਂ ਇਸ ਜਿਹੇ ਕੰਮ ਦੇ ਵਿੱਚ ਪੋਲੀਟੀਕਲ ਇੰਟਰਫੇਰੈਂਸ ਹੋ ਜਾਏ ਤਾਂ ਫਿਰ ਧਰਨੇ ਲੱਗਦੇ ਹੀ ਆ।
ਨਹੀਂ, ਉਹ ਉਹ ਮੁੰਡਾ ਕਹਿ ਰਿਹਾ ਕਿ ਮੇਰੀ ਮਾਤਾ ਦੀ ਇੱਥੇ ਡੈਥ ਹੋਈ ਹੈ।
ਤੁਹਾਨੂੰ ਲੱਗਦਾ ਹੀ ਉਹਨਾਂ ਮਾਤਾ ਦੀ ਡੈਥ ਹੋਈ ਹੈ, ਅਸੀਂ ਕਿਹੜਾ ਡਿਨਾਈ ਕਰਦੇ ਪਏ ਹਾਂ, ਡੈਥ ਤਾਂ ਹੋਈ ਹੈ, ਆਪਰੇਸ਼ਨ ਹੋਇਆ।
ਪਰ ਉਹ ਇਹ ਵੀ ਕਹਿ ਰਹੇ ਅਣਗਹਿਲੀ, ਡਾਕਟਰ ਦੀ ਅਣਗਹਿਲੀ ਕਰਕੇ ਹੋਈ ਹੈ।
ਨਹੀਂ, ਅਣਗਹਿਲੀ ਕੋਈ ਨਹੀਂ ਹੋਈ, ਕੁਦਰਤੀ ਗੱਲ ਹੈ। ਮਾਤਾ ਦੀ ਬਾਈ ਚਾਂਸ ਹਾਰਟ ਅਟੈਕ ਆ ਗਿਆ ਜਾਂ ਆਪਰੇਸ਼ਨ ਤੋਂ ਬਾਅਦ ਕਈ ਤਰ੍ਹਾਂ ਦੀਆਂ ਕੰਪਲੀਕੇਸ਼ਨ ਆ ਜਾਂਦੀਆਂ, ਸਾਇਲੈਂਟ ਐਮ ਆਈ ਹੋ ਸਕਦਾ, ਐਮਬੋਲਿਜ਼ਮ ਹੋ ਸਕਦਾ।
ਤੇ ਡਾਕਟਰ ਸਾਹਿਬ, ਆਪਰੇਸ਼ਨ ਹੈ ਕਿਸ ਚੀਜ਼ ਦਾ ਸੀਗਾ?
ਪਿੱਤੇ ਦਾ ਆਪਰੇਸ਼ਨ ਸੀਗਾ, ਪਿੱਤੇ ਦੀ ਪੱਥਰੀ ਦਾ ਆਪਰੇਸ਼ਨ ਹੋ ਚੁੱਕਾ ਸੀ, ਆਪਰੇਸ਼ਨ ਹੋ ਚੁੱਕਾ ਸੀ ਸ਼ਾਮ ਨੂੰ ਛੇ ਵਜੇ।
ਪਿੱਤੇ ਦਾ ਆਪਰੇਸ਼ਨ ਸੀਗਾ। ਆਪਰੇਸ਼ਨ ਹੋ ਚੁੱਕਾ ਸੀ ਜਾਂ ਇਹ ਆਪਰੇਸ਼ਨ? ਜੀ। ਕਿੰਨੇ ਵਜੇ ਆਪਰੇਸ਼ਨ ਹੋਇਆ ਸੀ ਸਰ?
ਛੇ ਵਜੇ ਆਪਰੇਸ਼ਨ ਸ਼ੁਰੂ ਕੀਤਾ ਸੀ, ਸਾਢੇ ਛੇ ਤੱਕ ਹੋ ਗਏ, ਸਾਢੇ ਸੱਤ ਵਜੇ ਤੱਕ।
ਉਹ ਕਹਿੰਦੇ ਸਵੇਰੇ ਸਾਢੇ ਚਾਰ ਵਜੇ ਅਸੀਂ ਡਾਕਟਰ ਤੇ ਨਰਸ ਨੂੰ ਬੁਲਾਇਆ ਸੀ, ਕੋਈ ਆਇਆ ਨਹੀਂ ਦੇਖਣ ਚੈੱਕ ਕਰਨ।
ਠੀਕ ਹੈ।
ਨਹੀਂ ਨਹੀਂ ਗਏ ਆ, ਐਸੀ ਕੋਈ ਗੱਲ ਨਹੀਂ। ਤੇਰਾ ਸਾਰੀ ਰਾਤ ਚੱਕਰ ਮਾਰਿਆ, ਸਾਢੇ ਦਸ ਤਾਂ ਮੈਂ ਵੀ ਸ਼ਾਮ ਨੂੰ ਦੇਖ ਕੇ ਗਿਆ ਇੱਥੇ।
ਉਹ ਸਵੇਰੇ ਮਾਰਨਿੰਗ ਅਰਲੀ ਸਵੇਰੇ ਸਾਢੇ ਚਾਰ ਵਜੇ ਕਹਿ ਰਹੇ।
ਅਤੇ ਹਾਂ, ਜਦੋਂ ਪ੍ਰੋਬਲਮ ਹੋਈ ਹੈ ਤਾਂ ਸਟਾਫ ਵੀ ਗਿਆ, ਸਟਾਫ ਨੇ ਮੈਨੂੰ ਇਨਫੋਰਮ ਕਰਤਾ, ਮੈਂ ਵੀ ਆ ਗਿਆ। ਅਸੀਂ ਪੇਸ਼ੈਂਟ ਦਾ ਸਾਰਾ ਕੀਤਾ ਹੈਗਾ, ਆਪਸ਼ਨ ਦਿੱਤੀ ਹੈ, ਟਰੀਟਮੈਂਟ ਕੀਤਾ ਸਾਰਾ ਕੁਛ, ਲੇਕਿਨ ਨਹੀਂ ਬਚਾ ਸਕੇ ਪੇਸ਼ੈਂਟ ਨੂੰ।
ਤੁਹਾਡੇ ਕਹਿਣ ਦਾ ਮਤਲਬ ਕਿ ਹਾਰਟ ਅਟੈਕ ਨਾਲ ਹੋਈ ਉਹਨਾਂ ਦੀ?
ਚਾਂਸਿਸ ਹੁੰਦੇ ਆ ਜਾਂ ਮੈਂ ਪੰਜਾਹ ਸਾਲ ਦੀ ਉਮਰ ਸੀ ਨਾ, ਸਾਇਲੈਂਟ ਐਮ ਆਈ ਹੋ ਜਾਂਦਾ ਕਈ ਵਾਰੀ, ਕਈ ਵਾਰੀ ਐਮਬੋਲਿਜ਼ਮ ਹੋ ਜਾਂਦਾ ਆਪਰੇਸ਼ਨ ਤੋਂ ਬਾਅਦ, ਕੁਛ ਨਾ ਕੁਛ ਪ੍ਰੋਬਲਮ ਹੁੰਦੇ, ਚਾਂਸਿਸ ਤਾਂ ਹੁੰਦੇ ਆ ਚਾਲੀ ਸਾਲ ਤੋਂ ਉੱਪਰ ਮਰੀਜ਼ ਹੋਣ ਤਾਂ। ਤੋ
ਫਿਰ ਜੋ ਉਹ ਆਰੋਪ ਲਗਾ ਰਹੇ ਨੇ, ਉਹਨਾਂ ਦਾ ਝੂਠੇ ਨੇ?
ਆਰੋਪ ਕਾਹਦਾ, ਕੋਈ ਆਰੋਪ ਹੀ ਨਹੀਂ ਹੈਗਾ ਉਹਨਾਂ ਦਾ।
ਨੇ ਆਰੋਪ ਲਗਾ ਰਹੇ ਨੇ ਅਣਗਹਿਲੀ ਨਾਲ ਮਰੇ ਨੇ।
ਉਹ ਤਾਂ ਦੇਖੋ, ਜਿੱਥੇ ਵੀ ਪੇਸ਼ੈਂਟ ਦੀ ਡੈਥ ਹੋ ਗਈ ਤਾਂ ਇੱਕੋ ਹੀ ਆਰੋਪ ਹੀ ਹੁੰਦਾ ਕਿ ਅਣਗਹਿਲੀ ਹੈ। ਜਿੱਥੇ ਵੀ ਕੋਈ ਡੈਥ ਹਸਪਤਾਲ ਦੇ ਵਿੱਚ ਹੋਏਗੀ, ਹਰੇਕ ਦਾ ਇੱਕੋ ਹੀ ਆਰੋਪ ਹੁੰਦਾ ਅਣਗਹਿਲੀ ਹੋਵੇ ਜਾਂ ਨਾ ਹੋਵੇ।
ਜੇ ਪੁੱਛਿਆ ਜਾਏ ਕੀ ਅਣਗਹਿਲੀ ਹੈ, ਕੋਈ ਜਸਟੀਫਾਈ ਨਹੀਂ ਕਰ ਪਾਏਗਾ।
ਹੂੰ।
ਤੇ ਉਹ ਹੁਣ ਤੁਸੀਂ ਉਸ ਜੋ ਉਹਨਾਂ ਨੇ ਧਰਨਾ ਲਾਇਆ, ਉਸ ਵਿਸ਼ੇ 'ਚ ਕੀ ਕਰਨਾ ਚਾਹੁੰਦੇ ਹੋ, ਕੀ ਕਰੋਗੇ ਹੁਣ?
ਅਸੀਂ ਕਹਿੰਦੇ ਜੋ ਬਣਦੀ ਕਾਰਵਾਈ ਸਰਕਾਰ ਕਰੇ, ਪ੍ਰਸ਼ਾਸਨ ਕਰੇ, ਜੋ ਮਰਜ਼ੀ ਕਰਨ। ਸਾਨੂੰ ਤਾਂ ਕੋਈ ਜੋ ਜੋ ਮਰਜ਼ੀ, ਜੋ ਵੀ ਜੇ ਉਹਨਾਂ ਨੂੰ ਕੋਈ ਇਤਰਾਜ਼ ਹੈ, ਇਨਕੁਆਇਰੀ ਹੋਵੇ, ਕੁਛ ਮਰਜ਼ੀ, ਹਾਂ, ਜੋ ਮਰਜ਼ੀ ਹੋਵੇ।
ਮੈਂ ਤੁਸੀਂ ਮੰਨਦੇ ਹੋ ਕਿ ਪ੍ਰਸ਼ਾਸਨ ਕੋਈ ਵੀ ਆਸ਼ਾਸਨ ਜਾਂ ਇਨਕੁਆਇਰੀ ਹੋਣੀ ਚਾਹੀਦੀ, ਇਨਕੁਆਇਰੀ ਹੋਣੀ ਚਾਹੀਦੀ ਹੈ।
ਡਾਕਟਰ ਸਾਹਿਬ ਨਾਲ ਗੱਲ ਕਰੀ ਆ, ਉਹ ਕਹਿੰਦੇ ਆਪਰੇਟ ਕੀਤਾ ਸੀ ਕਿਸੇ ਲੇਡੀ ਦਾ ਜੀ, ਉਹ ਹੁਣ ਆਪਰੇਟ ਹੋਇਆ, ਬਾਕੀ ਡੈਥ ਹੋਈ ਆ, ਉਹਦਾ ਪੋਸਟਮਾਰਟਮ ਹੋਊਗਾ। ਪੋਸਟਮਾਰਟਮ ਤੋਂ ਬਾਅਦ ਡਾਕਟਰਾਂ ਦਾ ਬੋਰਡ ਬਣੂਗਾ, ਉਹ ਡਾਕਟਰਾਂ ਦੇ ਬੋਰਡ ਦੇ ਬਾਅਦ ਕੋਈ ਰੈਗੂਲੇਸ਼ਨ ਪ੍ਰੂਫ ਹੋਣਗੇ, ਫਿਰ ਉਸ ਹਿਸਾਬ ਨਾਲ ਦੇਖਿਆ ਜਾਊਗਾ।
ਤੇ ਡਾਕਟਰ ਵੀ ਕਹਿ ਰਹੇ ਨੇ ਕਿ ਜਾਂਚ ਹੋਣੀ ਚਾਹੀਦੀ ਹੈ, ਕਿ ਲੱਗਦਾ ਕਿ ਅਣਗਹਿਲੀ ਹੋਈ ਹੈ?
ਨਹੀਂ, ਅਸੀਂ ਨਹੀਂ ਇਹਦੇ ਬਾਰੇ ਕਹਿ ਸਕਦੇ, ਡਾਕਟਰਾਂ ਦਾ ਬੋਰਡ ਹੋਊਗਾ, ਪੋਸਟਮਾਰਟਮ ਹੋਊ, ਪੋਸਟਮਾਰਟਮ 'ਚ ਕਲੀਅਰ ਹੋ ਜਾਊਗਾ ਜੋ ਵੀ ਹੋਇਆ।
ਜੀ।